ਹਾਂ ਆਹ ਨੀਤੀ ਤਾਂ ਬਹੁਤ ਵਧੀਆ ਖੜੀ ਆ ਵਿੱਚ ਮਿੱਥੇ ਮਧੋਲੇ ਜੇ ਖੜੇ ਆ ਹਾਂ ਤੇ ਗੋभी ਕਿੰਨੀ ਸੋਹਣੀ ਖੜੀ ਆ ਲੈ ਪੂਰਾ ਟਕਾ ਕੇ ਕਿਤੇ ਇਹ ਪਣਾ ਪਾਣੀ ਇਹਨੂੰ ਕਹਾਂਗੇ ਨਿੱਕੂ ਨੂੰ ਕਹਿੰਦੇ ਆਂ ਕਿ ਪਾਣੀ ਲਾ ਦੇ ਸਾਰੇ ਉਹਨਾਂ ਕਮਾਦ ਨੂੰ ਲਾ ਦੇ ਨਾ ਸਾਡੀ ਸਬਜ਼ੀ ਨੂੰ ਲਾ ਦੇ ਸਾਰੀ ਕਿੰਨੀ ਵਧੀਆ ਖੜੀ ਆ ਕਮਾਦ ਵੀ ਪੂਰਾ ਵਧੀਆ ਖੜਾ ਆਬਰ ਸੀਨ ਨੂੰ ਇਹਨਾਂ ਨੇ ਪਾਣੀ ਲਾਤਾ ਛੇਤੀ ਤੇਰੇ ਜਿੱਥੇ ਪਾਣੀ ਖੜ ਗਿਆ ਉੱਥੋਂ ਮੱਚ ਜੇ ਜਾਣਾ ਵਾ ਜਾ ਇਹਦੇ ਵਿੱਚ ਜومی ਜومی ਖਲਾਰ ਦਿੰਦੇ ਜومی ਠੀਕ ਸੀਗੀ ਹਾਂ ਇਹ ਨੂੰ ਦਾ ਵਰਸੇ ਹੁੰਦਾ ਕਿਆਰੇ ਤਿੰਨ ਪਾਉਂਦੇ ਛੋਟੇ ਛੋਟੇ ਪਾਣੀ ਛੋਟੇ ਕਿਆਰੇ ਨੂੰ ਪਾਣੀ ਫਿਰ ਘਟ ਲੱਗਦਾ ਵਾ ਕਿਧਰੋਂ ਆਲੂ ਵੀ ਜੀ ਬੈਠੇ ਆ ਉਹ ਪੁਰੇ ਸ਼ਨਾਗਦੇ ਆਲੂ ਦੀਆਂ ਦੇ ਵਧੀਆ ਪੂਰੇ ਕੱਡੇ ਕੱਡੇ ਹੋਏ ਖੜੇ ਆ ਪਾਣੀ ਛੱਡੀ ਫਿਰਦੇ ਉਹ ਵੀ ਮਾ ਵੀ ਆ ਦਿਖਾਉਣਾ ਸਾਨੂੰ ਕਿੰਨੂ ਕਿੰਨੂ ਲੱਗੇ ਸਾਰੇ ਮਰੂਦ ਮਰੂਦ ਬਹੁਤ ਵਿੱਚ ਪੱਕੇ ਆ ਖੜੇ ਇਹਦੇ ਚ ਪੱਕੇ ਵੀ ਹੈਗੇ ਆ ਹਾਂ ਗੋਭੀ ਚ ਤਾਂ ਹੈ ਨਹੀਂ ਕੋਈ ਖਾਸ ਪੱਠਾ ਆਹ ਲੇ ਅਮਰੂਦ ਲੱਗਿਆ ਬਾਬਾ ਸਿਆਲ ਚ ਪੱਕਦੇ ਆ ਹੁਣ ਹੁਣੇਂਗਾ 10-15 ਦਿਨ ਤੱਕ ਇਹਨਾਂ ਪੂਰੇ ਪੱਕ ਜਾਣੇ ਆ ਫਲ ਵਧੀਆ ਸਵਾਦ ਲੱਗਣਗੇ ਆਹ ਲਿਆ ਵੀ ਆਹ ਅਮਰੂਦ ਸਾਰੇ ਆਦੇ ਆਹ ਦੇ ਜਿਵੇਂ ਆਹ ਅਮਰੂਦ ਲੱਗਿਆ ਲਾ ਗੋਆ ਲੱਗੇ ਸਾਰੇ ਆਹਾਰੇ ਲੱਗੇ ਆਲੇ ਇੱਧਰ ਦਿਖਾਉਂਦੇ ਆ ਤੁਹਾਨੂੰ ਆਵੇ ਬੂਟੇ ਖੜੇ ਫਲ ਬੂਟੇ ਨਿਸ਼ਾਨੀਆਂ ਹਲੇ ਖੇਦੀਆਂ ਖੜੀਆਂ ਆਈਆਂ ਜਦੋਂ ਮੈਂ ਪੂਰਾ ਜਣੀ ਕਹੇ ਮੰਦਾ ਸੀ ਖੇਤ ਆਉਣਾ ਆ ਉਹਨਾਂ ਦੇ ਬੂਟੇ ਲਿਆ ਕੇ ਲਾਇਆ ਮੈਂ ਤੇ ਜਗਿੰਦਰ ਗਏ ਸੀਗੇ ਲੱਦਣ ਕੋਈ ਦਾਖਿਆਂ ਦੇ ਕੋਲ ਸੀ ਇੱਕ ਨਰਸਰੀ ਆ ਦੇ ਆਮਰੂਦ ਆ ਉੱਥੋਂ ਦੇ ਵਗਰ ਕਰ ਇਹਨਾਂ ਨੇ ਬੱਕਰੀਆਂ ਬੁੱਕਰੀਆਂ ਬੰਨ ਕੇ ਅਮਰੂਦ ਖਰਾਬ ਕਰਤੇ ਆ ਲੱਗੀਆਂ ਗਲਗਲਾਂ ਦੇ ਉਹਦੇ ਲੱਗੀਆਂ ਵਿਛਦੀ ਧੀਲੀਆਂ ਉਹਦੇ ਗਲਗਲਾਂ ਲੱਗੀਆਂ ਮੈਨੂੰ ਪਤਾ ਇਧਰ ਉਹ ਤਾਂ ਲੈ ਕੇ ਤੋੜ ਕੇ ਇਹ ਇਦਰੋਂ ਲੈ ਗਏ ਤੋੜ ਕੇ ਇਦਰ ਉਹ ਦੇ ਲੱਗੀਆਂ 4-5 ਖਟਗਾਂ ਖਟਗਾਂ ਉਹ ਦੇ ਤਾਂ ਹਾਂ ਵੀ ਲੱਗੀਆਂ ਇਹ ਲਿਆ ਕੇ ਮੈਂ ਤੇ ਜਗENDER ਨੇ ਲਾਈਆਂ ਸੀ ਉਤੋਂ 4 ਵਾਸਤੇ ਖਟਗਾਂ ਨਰਸਰੀ ਚੋਂ ਲਿਆਏ ਸੀਗੇ ਬੂਟੇ ਨਾਲ ਤਾਂ ਵੀ ਹੁਣ ਸੰਭਾਲ ਨਹੀਂ ਹੈ ਇਹ ਕਿਵੇਂ ਖਾ ਪਿਆ ਨਾਲੇ ਖਾਣੇ ਇਹਨਾਂ ਨੇ ਤੋੜ ਕੇ ਸਾਰੇ ਕਿੰਨੂ-ਕੁੰਨੂ ਇਹੀ ਖਾ ਗਏ ਆ ਫੇਰ ਵੀ ਇਹਾਂ ਦੀ ਸੰਭਾਲ ਨਹੀਂ ਕਰਦੇ ਅਲੀ ਤੇ ਕਿੰਨੂ ਲੱਗਾ ਪੀਲਾ ਪੀਲਾ ਇਹ ਵੀ ਖਾ ਕੇ ਤੋੜ ਕੇ ਉਹ ਲੱਗਿਆ ਕਪਰੇ ਬਹੁਤ ਲੱਗੇ ਸੀ ਇਹਨੂੰ ਆ ਹੈਗਾ ਆਲੂ ਬਖਾਰਾ ਵੇ ਕੱਡਾ ਬੂਟਾ ਆਲੂ ਬਖਾਰੇ ਦਾ ਇਹਨੂੰ ਵੀ ਬਹੁਤ ਲੱਗਦੇ ਆ ਚਲ ਹੁਣ ਇਹਦੀਆਂ ਜੜਾਂ ਨੂੰ ਪਾਣੀ ਇਨਾਂ ਕਾ ਬਰਸੀਨ ਕਰਕੇ ਲੱਗਦਾ ਵਾ ਆ ਦੇ ਫੁੱਲ ਲਓ ਕਿੰਨੇ ਸੋਹਣੇ ਫੁੱਲ ਆ ਗੁਲਾਬੀ ਲੱਭੀ ਨੇ ਇਹ ਖੇਤ ਮੇਰੇ ਨਿਸ਼ਾਨੇ ਮੈਂ ਲਾਉਂਦਾ ਹੁੰਦਾ ਸੀ ਤੇ ਫੁੱਲ ਸਾਰੇ ਪਹੀਦੇ ਨਾਲ ਨਾਲ ਉਹ ਤਾਂ ਆ ਆੜੂ ਦਾ ਬੂਟਾ ਖਾਸ ਨੇ ਵਧਿਆ ਇਹ ਆੜੂ ਦਾ ਬੂਟਾ ਇਹਨੂੰ ਵੀ ਬਹੁਤ ਲੱਗਦੇ ਆ ਝੁਕਿਆ ਖੜਾ ਹੁੰਦਾ ਉਹਦੇ ਥੱਲੇ ਟੰਬਾ ਜਿਹਾ ਲਾ ਦਈਦਾ ਜਦੋਂ ਹਾਂ ਸਾਰੇ ਆ ਦੇ ਹੁਣ ਆ ਫੁੱਲ ਕਿੰਨੇ ਸੋਹਣੇ ਲੱਗਦੇ ਆ ਅ ਇਨਾਂ ਨੂੰ ਗਾਂਹਾਂ ਬੀਜਾਂਗੇ ਇਹਨਾਂ ਦੀ ਪਨੀਰੀ ਤਿਆਰ ਕਰਦੇ ਹਾਂ ਗਾਂਹ ਲੱਗਣਗੇ ਇਹ ਫਗਣ ਚੇਤ ਜੇ ਚਬੂਤੇ ਆਹਾ ਉਹ ਸਾਹਮਣੇ ਆਪਣਾ ਕਮਾਦ ਦੀਂਦਾ ਆਹ ਤੇ ਆ ਕਮਾਦ ਸਾਰਾ ਪੂਰਾ ਭਾਰਾ ਕਮਾਦ ਫੁੱਲ ਇਹ ਤਾਂ ਹੁਣ ਪਾਣੀ ਲੱਗ ਜੇ ਇਹਨੂੰ ਤੇ ਬਹਿ ਜਾ ਬਹਿ ਜਾ ਹੋ ਜੂ ਇਹਨਾਂ ਨੂੰ ਪੁੱਛਦੇ ਹਾਂ ਹਰਮਣਾਂ ਨੂੰ ਵੀ ਲਾ ਦਿਓ ਪਾਣੀ ਦੇ ਵਿੱਚ ਨਹੀਂ ਲਾ ਤਾਂ ਸਾਨੂੰ ਦੱਸੋ ਅਸੀਂ ਆਪਦੇ ਕਮਾਦ ਨੂੰ ਆਪੇ ਲਾ ਲਗੇ ਫਿਰ ਆਇਨਾ ਦੇ ਆਲੂ ਵੀਜੇ ਆ ਉਹ ਪਰੇੜੇ ਹਰ ਹਰਾ ਹਰਾ ਦੀਦਾ ਉਹ ਸ਼ਿੰਗਾਰੇ ਦੇ ਆ ਸਾਰੇ ਆ ਇਹਨਾਂ ਦੀ ਕੜਕ ਆ ਗਈ ਪਰਿਆ ਸਾਰੇ ਆ ਕਣਕ ਬੀਜੀ ਆ ਆ ਧਾੜਾ ਸਾਹਮਣੇ ਤੂੜੀ ਦੀ ਆ ਬੀ ਵਾਸਤੇ ਰੱਖੇ ਆ ਉਹ ਕਮਾਜ ਆ ਹੂੰ ਮੋਟਰ ਤੇ ਯਾਰ ਘੰਟਾ ਦੋ ਘੰਟੇ ਆ ਕੇ ਬਤਾਵੇ ਹਾਜੀ ਜੀ ਸਭ ਜੀ ਗੁੱਡੇ ਆ ਦੀ 10 ਮਿੰਟ ਬੈਠੇ ਯਾਰ ਖੇਤ ਦਾ ਚਾਹੁੰਦਾ ਵਾ ਵੀ ਮੇਰੇ ਕੋਲ ਇੱਥੇ ਬੰਦਾ ਆਵੇ ਆ ਦੇ ਸਾਹਮਣੇ ਖਟਕੀਆਂ ਲੱਗੀਆਂ ਲੈ ਉਹ ਦੇਖ ਲੋ ਲੈ ਆ ਦੇ ਲੱਗੀਆਂ ਖਟਕੀਆਂ ਤਾਂ ਹਾਂ ਇਹਨਾਂ ਦਾ ਚਾਰ ਪਾਵਾਂਗੇ ਪੰਜ ਪੰਜ 6 6 ਲੱਗਦੀਆਂ ਗੁੱਸੇ ਜੇ ਸ਼ਾ ਪੁੱਤ ਤੋੜ ਲੀਆਂ ਪਰਿਓ ਸੀ ਦੋਏ ਜਾਨੇ ਆ ਜਾਨੇ ਉਹਨੇ ਇੱਥੇ ਗੱਡੀ ਤੇ 10 ਮਿੰਟ ਆ ਕੇ ਤੇ ਆਪਦਾ ਲਸਣ ਗੋਟ ਜਾਈਦਾ ਸਬਜੀ ਸਬਜੀ ਗੋਟ ਜਾਈਦਾ ਮਿੱਥੇ ਮੁੱਥੇ ਤੋੜ ਕੇ ਲੈ ਜਾਈਦੇ ਚੱਲ ਇਹਨੇ ਨਾ ਉਹਦਾ ਸਾਰਾ ਥਾਂ ਤੋਂ ਸਾਫ਼ ਕਰਿਆ ਪਿਆ ਪੂਰਾ ਦੇ ਆ ਸੰਡੀ ਗੇਟ ਖੜਾ ਇੰਨੇ ਟਗਾ ਪੱਠੇ ਕੁਤਰਾ ਕਰਨਗੇ ਤੂੰ ਬਰਸੀਨ ਹੋ ਗਿਆ ਉਹ ਵੀ ਕਮਾਰ ਦਾ ਜਿਹੜਾ ਕਿੰਨਾ ਵਧੀਆ ਲੱਗਿਆ ਅਰਬੀ ਲੱਗੀ ਆ ਹੜਦੀ ਲੱਗੀ ਆ ਪੱਟਾਂਗੇ ਗਾਹਾਂ ਮਾਗਤ ਆ ਦੇ ਇੱਥੇ ਬੂਟੇ ਅਰਬੀ ਦੇ ਦੋ